ਹਾਂ, ਹੁਣ ਦੱਸ ਕਿੱਦਾਂ, ਕੀ ਕਹਿਣਾ ਵਾ?
ਡੈਡੀ, ਇਹ ਲੱਕ ਦਾ ਹੱਥ ਦੁਖਣ ਲੱਗਿਆ।
ਹਾਂ।
ਲੱਕ ਦਾ ਹੱਥ ਤੇ, ਹੱਥ ਲੱਕ ਗਿਆ।
ਹਾਂ।
ਦੁਖ ਗਿਆ।
ਦੁਖਣੋਂ ਹਟ ਗਿਆ।
ਦੁਖਣੋਂ ਲੱਗ ਗਿਆ।
ਹਾਂ।
ਹਾਂ, ਹਟ ਗਿਆ।
ਹਟ ਗਿਆ। ਕਿੱਦਾਂ ਫਿਰ, ਤੈਨੂੰ ਕੰਮ ਪਸੰਦ ਆ ਸਾਡਾ?
ਹਾਂਜੀ।
ਹੈਂ?
ਹਾਂਜੀ।
ਸਹੀ ਆ। ਵਧੀਆ ਲੱਗਾ ਤੈਨੂੰ ਕੰਮ ਤੇ?
ਹਾਂ।
ਹੈਂ?
ਹਾਂਜੀ।
ਹਾਂ। ਕਿੰਨਾ ਕੁ ਵਧੀਆ ਲੱਗਾ ਕੰਮ?
ਬਹੁਤ ਸੋਹਣਾ।
ਤੈਨੂੰ ਖੇਤੀ ਦਾ ਕੰਮ ਪਸੰਦ ਆ?
ਹਾਂਜੀ।
ਹੈਂ?
ਹਾਂਜੀ।
ਵੱਡਾ ਹੋ ਕੇ ਕਿਹੜਾ ਕੰਮ ਕਰਨਾ?
ਮੈਂ ਆਹ ਵਾਲਾ ਕੰਮ ਕਰਦੀ।
ਖੇਤੀ ਦਾ ਕੰਮ ਕਰਨਾ ਕਿ ਦਫ਼ਤਰ ਦਾ?
ਇਹ ਖੇਤੀ ਦਾ।
ਖੇਤੀ ਦਾ, ਬਰਾਵੋ। ਸ਼ਾਬਾਸ਼, ਸ਼ਾਬਾਸ਼। ਆਹ ਕੀਤੀ ਤੂੰ ਗੱਲ ਜੱਟਾਂ ਵਾਲੀ। ਖੇਤੀ ਦਾ ਕੰਮ ਕਰਨਾ ਹੈ ਜਿੰਦੇ ਨੇ ਵੱਡਾ ਹੋ ਕੇ। ਹੈਂ?
ਜੋ ਵੱਡੀ ਹੋ ਗਈ।
ਹੈਂ?
ਨਾਲੇ ਪੜ੍ਹਨਾ, ਨਾਲੇ ਕੰਮ ਕਰਨਾ।
ਹਾਂ। ਨਹੀਂ, ਤੂੰ ਦਫ਼ਤਰ 'ਚ ਕਰਨਾ ਕਿ ਖੇਤੀ ਦਾ ਕੰਮ ਕਰਨਾ?
ਖੇਤੀ ਦਾ।
ਬਰਾਵੋ। ਬਰਾਵੋ। ਉਹ ਪਾਪਾ ਵੀ ਉਹ ਫਿਰਦਾ ਉਹ। ਹੈਂ?
ਆ ਦੇ, ਆ ਦੇ, ਮੈਂ ਕੰਮ ਕਰਦੀ। ਓਕੇ, ਤੁਸੀਂ ਕਰ ਲਓ।
ਕਹਿੰਦੀ ਤੁਸੀਂ ਵੀ ਕਰ ਲਓ। ਚਲੋ ਫੇਰ ਬਹੁਤ ਵਧੀਆ ਤੁਹਾਡੇ ਨਾਲ ਗੱਲਬਾਤ ਕਰਕੇ ਲੱਗਾ ਜਿੰਦਾ ਸਾਹਿਬ। ਤੁਹਾਡਾ ਨਾਮ ਕੀ ਆ ਜੀ?
ਹਾਂਜੀ।
ਤੁਹਾਡਾ ਨਾਮ ਕੀ ਆ ਜੀ?
ਜਿੰਦ ਕੌਰ।
ਜਿੰਦ ਕੌਰ। ਜਿੰਦ ਕੌਰ ਨੂੰ ਖੇਤੀ ਦਾ ਕੰਮ ਪਸੰਦ ਆ, ਹੈਂ? ਹੈਂ? ਉਹ ਸਾਰਿਆਂ ਨੂੰ ਕਹਿ ਤੋ ਤੁਸੀਂ ਵੀ ਸਾਰੇ ਜਾਣੇ ਖੇਤੀ ਦਾ ਕੰਮ ਕਰਿਆ ਕਰੋ। ਇੱਧਰ, ਉੱਧਰ ਤੋਂ ਕਹਿ ਤੁਸੀਂ ਵੀ ਸਾਰੇ ਜਾਣੇ ਖੇਤੀ ਦਾ ਕੰਮ ਕਰਿਆ ਕਰੋ।
ਖੇਤੀ ਦਾ ਤੁਸੀਂ ਕੰਮ ਕਰੋ।
ਹਾਂ, ਤੂੰ ਕਹਿ ਖੇਤੀ ਸਾਰਿਆਂ ਨਾਲੋਂ ਬੈਸਟ।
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 ਹਾਂ, ਤੂੰ ਕਹਿ ਸਾਰਿਆਂ ਦਾ ਧੰਨਵਾਦ।
ਧੰਨਵਾਦ।
ਹਾਂ, ਬਰਾਵੋ। ਹਾਂ, ਹੁਣ ਦੱਸ ਕਿੱਦਾਂ, ਕੀ ਕਹਿਣਾ ਵਾ?
ਡੈਡੀ, ਇਹ ਲੱਕ ਦਾ ਹੱਥ ਦੁਖਣ ਲੱਗਿਆ।
ਹਾਂ।
ਲੱਕ ਦਾ ਹੱਥ ਤੇ, ਹੱਥ ਦੁਖ ਗیا۔
ਹੈਂ?
ਦੁਖ گیا۔
ਦੁਖਣੋਂ ਹਟ ਗਿਆ।
ਦੁਖਣੋਂ ਲੱਗ گیا۔
ਹਾਂ।
ਹਾਂ, ਹਟ ਗਿਆ।
ਹਟ ਗਿਆ। ਹਾਂ। ਕਿੱਦਾਂ ਫੇਰ ਤੈਨੂੰ ਕੰਮ ਪਸੰਦ ਆ ਸਾਡਾ?
ਹਾਂ ਜੀ।
ਹੈਂ?
ਹਾਂ ਜੀ।
ਸਹੀ ਆ। ਵਧੀਆ ਲੱਗਾ ਤੈਨੂੰ ਕੰਮ ਤੇ?
ਹਾਂ।
ਹੈਂ?
ਹਾਂ ਜੀ।
ਹਾਂ। ਕਿੰਨਾ ਕੁ ਵਧੀਆ ਲੱਗਾ ਕੰਮ?
ਬਹੁਤ ਸੋਹਣਾ।
ਤੈਨੂੰ ਖੇਤੀ ਦਾ ਕੰਮ ਪਸੰਦ ਆ?
ਹਾਂ ਜੀ।
ਹੈਂ?
ਹਾਂ ਜੀ।
ਵੱਡਾ ਹੋ ਕੇ ਕਿਹੜਾ ਕੰਮ ਕਰਨਾ?
ਮੈਂ ਆਹ ਵਾਲਾ ਕੰਮ ਕਰਦੀ।
ਖੇਤੀ ਦਾ ਕੰਮ ਕਰਨਾ ਕਿ ਦਫ਼ਤਰ ਦਾ?
ਇਹ ਖੇਤੀ ਦਾ।
ਖੇਤੀ ਦਾ, ਬਰਾਵੋ। ਸ਼ਾਬਾਸ਼, ਸ਼ਾਬਾਸ਼। ਆਹ ਕੀਤੀ ਤੂੰ ਗੱਲ ਜੱਟਾਂ ਵਾਲੀ। ਖੇਤੀ ਦਾ ਕੰਮ ਕਰਨਾ ਹੈ ਜਿੰਦੇ ਨੇ ਵੱਡਾ ਹੋ ਕੇ। ਹੈਂ?
ਜੋ ਵੱਡੀ ਹੋ ਗਈ।
ਹੈਂ?
ਨਾਲੇ ਪੜ੍ਹਨਾ, ਨਾਲੇ ਕੰਮ ਕਰਨਾ।
ਹਾਂ। ਨਹੀਂ, ਤੂੰ ਦਫ਼ਤਰ 'ਚ ਕਰਨਾ ਕਿ ਖੇਤੀ ਦਾ ਕੰਮ ਕਰਨਾ?
ਖੇਤੀ ਦਾ।
ਬਰਾਵੋ। ਬਰਾਵੋ। ਉਹ ਪਾਪਾ ਵੀ ਉਹ ਫਿਰਦਾ ਉਹ। ਹੈਂ?
ਆ ਦੇ, ਆ ਦੇ, ਮੈਂ ਕੰਮ ਕਰਦੀ। ਓਕੇ, ਤੁਸੀਂ ਕਰ ਲਓ।
ਕਹਿੰਦੀ ਤੁਸੀਂ ਵੀ ਕਰ ਲਓ। ਚਲੋ ਫੇਰ ਬਹੁਤ ਵਧੀਆ ਤੁਹਾਡੇ ਨਾਲ ਗੱਲਬਾਤ ਕਰਕੇ ਲੱਗਾ ਜਿੰਦਾ ਸਾਹਿਬ। ਤੁਹਾਡਾ ਨਾਮ ਕੀ ਆ ਜੀ?
ਹਾਂ ਜੀ।
ਤੁਹਾਡਾ ਨਾਮ ਕੀ ਆ ਜੀ?
ਜਿੰਦ ਕੌਰ।
ਜਿੰਦ ਕੌਰ। ਜਿੰਦ ਕੌਰ ਨੂੰ ਖੇਤੀ ਦਾ ਕੰਮ ਪਸੰਦ ਆ, ਹੈਂ? ਹੈਂ? ਹਾਂ ਜੀ। ਉਹ ਸਾਰਿਆਂ ਨੂੰ ਕਹਿ ਤੋ ਕਿ ਤੁਸੀਂ ਵੀ ਸਾਰੇ ਜਾਣੇ ਖੇਤੀ ਦਾ ਕੰਮ ਕਰਿਆ ਕਰੋ। ਇੱਧਰ, ਉੱਧਰ ਤੋਂ ਕਹਿ ਤੁਸੀਂ ਵੀ ਸਾਰੇ ਜਾਣੇ ਖੇਤੀ ਦਾ ਕੰਮ ਕਰਿਆ ਕਰੋ।
ਖੇਤੀ ਦਾ ਤੁਸੀਂ ਕੰਮ ਕਰੋ।
ਹਾਂ, ਤੂੰ ਕਹਿ ਖੇਤੀ ਸਾਰਿਆਂ ਨਾਲੋਂ ਬੈਸਟ।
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 ਹਾਂ, ਤੂੰ ਕਹਿ ਸਾਰਿਆਂ ਦਾ ਧੰਨਵਾਦ।
ਧੰਨਵਾਦ।
ਹਾਂ, ਬਰਾਵੋ।